ਅਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੇਮ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂਜੀ ਗੇਮ ਖੇਡਦੀ ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਹਾਂਜੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਕਿਸ ਤਰ੍ਹਾਂ ਹੋਲਡ ਪ੍ਰੈਨਟ ਚਾਲੇ ਇਹ ਪਤਾ ਨਹੀਂ ਉਹਨੂੰ ਦੇ ਚੱਕਰ ਗੜਿਆ ਸੁੱਤੀ ਉੱਠ ਕੇ 4 ਵਜੇ ਕਰੋ ਇਦਾਂ ਹੀ ਚੱਲੀ ਗਈ ਆ ਵੇਖਿਆ ਜਾ ਕਈ ਨਹੀਂ ਯਾਰ ਤੇ ਗੱਲ ਲੈ ਕੇ ਆਇਆ ਸੀ ਨਾਮ ਤੁਲਾ ਅੰਜੂ ਅੰਜੂ ਕਿੱਥੋਂ ਦਾ ਰਹਿਣ ਮੜੇ ਅਸੀਂ ਜੱਲੋ ਕਾ ਜੱਲੋ ਕਾ ਬਾਹਰ ਪਾਣੀ ਹੈ ਬਾਹਰ ਜਰਟਾ ਨਹੀਂ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਪਰੈਸ਼ਨ ਹੈਗਾ ਸੀ ਉਹਨੂੰ ਨਟਕੀ ਨਵਲ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਸੀ ਕਿਹੜੀ ਕਲਾਸ ਪੜਦੀ 8ਵੀਂ ਕਲਾਸ ਚ ਪੜਦੀ ਸੀ ਕੀ ਗੱਲ ਹੈ ਪੁਲਿਸ ਵੀ ਨਹੀਂ ਵੀਰੇ ਇਹ ਮੈਂ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠਾ ਹਾਂਜੀ ਚਲੀ ਗਈ ਹਾਂਜੀ ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ਹਾਂ ਦੇਖ ਰਿਹਾ ਕੈਮਰਿਆਂ ਦੇ ਵਿੱਚ ਆਇਆ ਵੀ ਬਸ ਤਾਰ 'ਚ ਜਗਾ ਕੇ ਕਦੇ ਆਹ ਗਲੀਆਂ 'ਚ ਪਟਕਦੀ ਫਿਰਦੀ ਕਦੇ ਆਹ ਪਟਕਦੀ ਫਿਰਦੀ ਮਗਰ ਹਾਂਜੀ ਤਾਰ 'ਚ ਲਈ ਮੋਬਾਈਲ ਦੀ ਤਾਰ 'ਚ ਜਗਦੀ ਫਿਰਦੀ ਹੈ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕੋੜਾ ਠੇਕਾ ਲਿਆ अच्छा हां जी हां जी ठेका लेओ कहंदे ਸਾਡੀ ਜੇਬ ਵਿੱਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ हां जी ਫੇਰ ਲੱਭਾਂਗੇ ਕੁੜੀ ਕੀ ਕਰਦੀ ਸੀ ਛੋੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ 'ਚ ਕੋਈ ਡਿਸਪਰੈਸ਼ਨ ਸੀ ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ ਸੀ ਕਰਕੇ ਕੋਈ ਦਿਮਾਗ 'ਚ ਹਾਂ ਜੀ ਡਿਪਰੈਸ਼ਨ ਹਾਂ ਜੀ ਹਾਂ ਜੀ ਚਲੇ ਗਈ ਹਾਂ ਜੀ ਪਰ ਹੁਣ ਮਿਲੀ ਨਹੀਂ ਨਹੀਂ ਮਿਲੀ ਬਾਸ 8:00 ਤੱਕ ਥਾਣਾ ਵੀ ਲੰਘ ਗਈ ਬਿਕਨਾਰੀਆਂ ਵਾਲਾ ਇਹ ਕੈਮਰੇ ਵਿੱਚ ਵੀ ਆਂਦੀ ਪਸਾਰਾ ਹੀ ਇਹ ਮੁੰਡੋੜ ਏਰੀਆ ਵੇਖ ਲਿਆ ਸੀ ਮੁੰਡੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਕਿੰਨੀ ਖੇਡਦੀ ਪਬਜੀ ਖੇਡਦੀ ਸੀ ਜਿਵੇਂ ਵਿੱਚ ਕੋ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਹੁੰਦਾ ਤੇ ਡਿਪਰੈਸ਼ਨ ਹੋ ਸਕਦਾ ਹੁੰਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ 100 ਸੱਜਣ 100 ਦੁਸ਼ਮਣ ਕੁਝ ਨਹੀਂ ਲੱਗਦਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰੋਂ ਨੂੰ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲਾ ਅਸੀਂ ਇੱਥੇ ਜੱਲੋ ਕਾਂ ਬਾਹਰ ਟਾਣੀ ਹੈ ਹਾਂਜੀ ਉੱਥੇ ਦੇ ਰਹਿਣ ਵਾਲੇ ਆ ਮੇਰੇ ਨਾਮ ਗੁਰਮੀਤ ਕੋਰੇ ਹੈ ਖੜਮੋਂ ਦੋੜਪੇ 18 ਮਲਦੋਟ ਹੈ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀਗੀ ਜੱਲੋ ਕਾ ਵੱੜਦੀ ਸੀ ਜੱਲੋ ਕਾ ਸਕੂਲ ਚ ਕਿੰਵੀਂ ਚ ਪੜਦੀ ਅਠਵੀਂ ਚ ਕਿੰਨੀ ਉਮਰ ਸੀਗੀ 14 ਸਾਲ ਦੀ ਤੇ ਕੀ ਗੱਲ ਬਾਤ ਗੇਮ ਖੇਡਦੀ ਸੀ ਕਰ ਗੇਮ ਖੇਡਦੀ ਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ ਚ ਕੀ ਟੈਨਸ਼ਨ ਪਈਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਬਜੀ ਕਿ ਕੀ ਖੇਡਦੀ ਸੀ ਪਬਜੀ ਅੱਛਾ ਉਹਦੇ ਚ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਉਹ ਫੋਨੇ ਵਿੱਚ ਸੁਤੀ ਸੁਤੀ ਚਲੇਗੀ ਪਤਾ ਨਹੀਂ ਹੁਣ ਕੀ ਮੈਂ ਹੋ ਸਕਦਾ ਪਬਜੀ ਨੇ ਤਾਂ ਇਹ ਦਿਮਾਗ ਇਹ ਦੇ ਕੋਈ ਕਹੋ ਜਿਹਾ ਖਿਆਲ ਲਿਆ ਉਹ ਤਾਂ ਹੁਣ ਜੀ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਪਰਾ ਗਿਆ ਕਿਸੇ ਨੇ ਕੀਤਾ ਹੈ ਕਿ ਉਹ ਗੇਮ ਵਿੱਚ ਹੀ ਹੈ ਕਵਰੇਜ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਸੀ ਸੀ ਕਵਰੇਜ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂ ਤਾਂ ਨਹੀਂ ਵੇਖਾ ਮੋਬਾਈਲ ਜੀ ਹੱਥ 'ਚ ਲਿਆ ਮੋਬਾਈਲ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਹੈ ਚੱਲਦਾ ਨਹੀਂ ਹੁਣ ਬੰਦ ਏ ਚੱਲਦਾ ਨਹੀਂ ਹੁਣ ਬੰਦ ਪਿਆ ਬੰਦ ਪਿਆ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਜਿੰਨੀਆਂ ਗੇਮਾਂ ਕਿੰਨੀ ਕਿੰਨੀ ਧੇਰ ਖੇਡਦੀ ਸੀ ਗੇਮ ਤਾਂ ਅੱਧਾ ਘੰਟਾ ਕਹਿੰਦਾ ਖੇਡੋ ਘੰਟਾ ਅੱਧਾ ਘੰਟਾ ਘੰਟਾ ਜਦ ਸਕੂਲ ਬਣਵਾਦੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰਦੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹੁਣ ਕੀ ਮੰਗਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸੁਣ ਵਾਲੀ ਲੱਭਣੀ ਐ ਅਸੀਂ ਤਾਂ ਹੁਣ ਭਾਲਦੇ ਫਿਰਨੇ ਆ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਇਹਨਾਂ ਸਾਡੀ ਕੋਈ ਵੈਲੀ ਹੋ ਨਹੀਂ ਸੁਣੀ ਕੁੜੀ ਨੂੰ ਮਾਰਿਆ ਗਿਆ ਜਾਂ ਕੁਛ ਹਾਂ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿੱਥੇ ਗਈ ਐ ਕਿੱਥੇ ਨਹੀਂ ਗਈ ਕੋਈ ਚੱਕ ਲੈ ਗਿਆ ਕਿਸੇ ਦੇ ਹੱਥੇ ਆ ਗਈ ਹੂੰ ਹੂੰ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਬੋਲ ਜਾਂਦੇ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਆ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫਿਰ ਵੀ ਨਹੀਂ ਲੱਭ ਰਿਹਾ ਨਹੀਂ ਲੱਭ ਰਿਹਾ ਕਾਰਵਾਈ ਕਰ ਦਿੱਤੀ ਉਹਨਾਂ ਪੁਲਿਸ ਨੇ ਫਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ ਦਰਖਾਸਤਾਂ ਹੀ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣਿਆ ਕੱਲ ਨੂੰ ਲੱਭਣਿਆ ਅਸੀਂ ਕੈਮਰੇ ਚੈੱਕ ਕਰਨੇ ਨੇ ਤੇ ਦੇਖੇ ਜਾ ਰਹੀ ਤੁਰ ਹੀ ਜਾ ਰਹੀ ਤੁਰ ਹੀ ਜਾ ਰਹੀ ਬਾਸ ਸਾਡੇ ਤੱਕ ਦੇਖੀ ਹਾਂ ਪੁੱਤੇ ਮਗਰ ਲੱਗੇ ਹਾਂ ਪੁੱਤੇ ਮਗਰ ਲੱਗੇ ਕੋਈ ਨੀ ਡਾਰ ਨੂੰ ਬਿਲਕੁਲ ਲੱਗ ਕੋਈ ਨੀ ਡਾਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐ ਨੇ ਪਿੱਛੇ ਪਾਉ ਤੇ ਨਹੀਂ ਵੇਖਾ ਕਿੱਥੇ ਰਹਿ ਰਹੇ ਸੀ ਮਮਦੋ 86 ਹਾਂਜੀ ਕੀ ਨਾਮ ਹੈ ਪਿੰਡ ਜੱਲੂ ਕੋ ਬਲਵਿੰਦਰ ਸਿਖਣਾ ਤੇ ਕੀ ਲੱਗਦੀ ਸੀ ਇਹ ਮੇਰਾ ਮਾਮਾ ਦਾ ਲੜਕਾ ਹੈ ਹੁੰਦੀ ਦਾ ਲੜਕੀ ਹੈ ਤੇ ਕੀ ਕਰਦੀ ਸੀਗੀ ਕਿਹੜੀ ਕਲਾਸ ਇਹ 8ਵੀਂ ਚ ਪੜਦੀ ਸੀ ਤੇ ਘਰੇ ਕੀ ਅਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੋਮ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂਜੀ ਗੇਮ ਖੇਡਦੀ ਸੀ ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਹਾਂ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਤੇ ਕਿਸ ਤਰ੍ਹਾਂ ਉਹ ਪਰੈਂਚਾ ਇਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ ਸੁੱਤੀ ਉੱਠ ਕੇ 4 ਵਜੇ ਕਰੋ ਇਦਾਂ ਹੀ ਚੱਲੀ ਗਿਆ ਪਤਾ ਹੀ ਨਹੀਂ ਲੱਗਿਆ ਤੇ ਫਿਰ ਅਸੀਂ ਤਾਂ ਕਮਰੇ ਚੱਕ ਕੀਤੇ ਜਾ ਕੇ ਕਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਾਣ ਕੇ ਕਹਦਾ ਗਲੀਆਂ ਚ ਕਮਜੀ ਕਰਿਆ ਪਬਜੀ ਨੇ ਤੇ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਉਦੋਂ ਬਾਅਦ ਟੈਂਪਰੇ ਚੈੱਕ ਕਰਾਇਆ ਹੁੰਦੇ ਤੇ ਕੁੱਤੇ ਮਗਰ ਲੱਗਿਆ ਚਾਰ ਪੰਜ ਹਾਂ ਹਾਂ ਤੇ ਤੁਰ ਹੀ ਜਾਂਦੀ ਪਿੱਛੇ ਪਹੁੰਕੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਤੋਂ ਬਿਲਕੁਲ ਨਹੀਂ ਡਰਦੀ ਨਾ ਮੋਬਾਈਲ ਅੱਤੇ ਜਪੜਿਆ ਮੋਬਾਈਲ ਅੱਤੇ ਟਰਚਰ ਜਗਦੀ ਜਾਂਦੀ ਮੋਬਾਈਲ ਦੀ ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ ਗਏ ਅਸੀਂ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਆ ਉੱਤੋਂ ਆਵੇ ਕਿ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜਨ ਮੋਬਾਈਲ ਦੀ ਦੇਖੋ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾਲ ਇਹ ਗੱਲ ਨੂੰ 22 ਤਰੀਕ ਦੀ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਇਪੁਰ ਗਿਆ ਛਮੜੀ ਵੀ ਗਿਆ ਮੌਂਦੋੜ ਤੇ ਨਹੀਂ ਮਿਲੀ ਸਾਨੂੰ ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਨਹੀਂ ਕਰ ਰਹੀ ਹਾਂ ਹੋਣੀ ਚਾਹੀਦੀ ਇਹ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਜੀ ਜਿਹੜਾ ਲੜਕੀ ਦਾ ਵਾਲਿਸ ਲੱਭਤੀ ਗਈ ਜਿਹਦੀ ਸੀ ਕੀ ਮਾਮਾ ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੈ ਕੇ ਦਿੱਤੀ ਹੈ ਫਰੋਈਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਸੂਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਿੜਾ ਕੇ ਵੀ ਲੜਕੀ ਗਲੀ ਨੂੰ ਵੜਦੀ ਹੈ ਕਦੇ ਇਧਰ ਵੜ ਜਾਂਦੀ ਹੈ ਕਦੇ ਉਧਰ ਵੜ ਜਾਂਦੀ ਆ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ ਹੈ ਹਾਂ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬਸ ਅੱਡੇ ਤੇ ਆਈ ਏ ਉਸ ਤੋਂ ਬਾਅਦ ਬਸ ਚੜ ਗਈ ਆ ਉਤਪਾਦ ਨਹੀਂ ਪਤਾ ਲੱਗਿਆ ਜੀ ਹਾਂਜੀ ਹਾਂ ਪਰਤਾਲ ਚੱਲ ਰਹੀ ਹੈ ਜੀ ਹਾਂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ